1.5 ਫੁੱਟੀ ਕੁਲਚਾ ਬਣਾ ਰਹੇ ਹੋ, ਕੀ ਇਹਦੇ ਵਿੱਚ ਖਾਸ ਹੈ, ਕੀ ਇਹਦੇ ਵਿੱਚ ਸਪੈਸ਼ਲ ਹੈ ਤੇ 1.5 ਫੁੱਟ ਦਾ ਹੀ ਕਿੱਦਾਂ, ਕਿਸ ਤਰੀਕੇ ਨਾਲ ਸੰਭਵ ਹੈ?
ਇਹਦਾ ਅਸੀਂ ਨਾ ਸਪੈਸ਼ਲ ਸਕੇਲ ਰੱਖਿਆ ਹੋਇਆ। ਇਹ 1.5 ਫੁੱਟੀ ਕੁਲਚਾ ਜਿਹੜਾ ਆਪਾਂ ਪ੍ਰੋਪਰ ਤੁਹਾਨੂੰ ਜਿਹੜਾ ਬਣਾ ਕੇ ਇਹਦਾ ਡੋ ਤਿਆਰ ਕਰਕੇ ਤੇ ਬਕਾਇਦਾ ਤੁਹਾਨੂੰ ਸਕੇਲ ਦੇ ਨਾਲ ਅਸੀਂ ਜਿਹੜਾ ਨਾਪ ਕੇ ਦਿੰਦੇ ਆ ਕੁਲਚਾ।
ਆ ਤੁਸੀਂ ਦੇਖ ਸਕਦੇ ਹੋ, ਪਹਿਲਾ ਕੁਲਚਾ ਜਿਹੜਾ ਤਿਆਰ ਕਰਤਾ, ਉਸ ਤੋਂ ਬਾਅਦ ਮਤਲਬ ਸਪੈਸ਼ਲੀ 1.5 ਫੁੱਟ ਦਾ ਨਾਪਿਆ।
ਦੇਖੋ, ਕੁਲਚਾ ਵੀ ਆਟੇ ਵਿੱਚ ਹੋ ਗਿਆ ਜੀ।
ਬਿਲਕੁਲ।
ਤੇ ਵਿੱਚ ਆਪਾਂ ਮਿਕਸ ਵੈਜੀਸ ਐਡ ਕਰ ਦਿੱਤੀਆਂ। ਜਿਹੜੇ ਆਪਣੇ ਚਨੇ ਆ ਵਿਦਆਊਟ ਤੜਕੇ ਵਾਲੇ, ਜਿਹੜੇ ਅੰਮ੍ਰਿਤਸਰੀ ਸਟਾਈਲ ਚਨੇ ਮਿਲਣਗੇ ਜੀ। ਨਾਲ ਤੁਹਾਨੂੰ ਆਪਾਂ ਚਟਨੀ ਦਵਾਂਗੇ ਜੀ, ਇਮਲੀ ਤੇ ਗੁੜ ਦੀ ਚਟਨੀ, ਜਿਹੜੀ ਵੈਜੀਸ ਦੀ ਸਪ੍ਰਿੰਕਲ ਹੋ ਰਹੀ ਹੈ ਜੀ। ਔਰ ਇਹ ਪ੍ਰੋਪਰ ਕਟਿੰਗ ਰੋਜ਼ ਦੇ ਰੋਜ਼ ਕਟਿੰਗ ਹੋਣੀ ਹੈ, ਕੋਈ ਮਤਲਬ ਇਹ ਨਹੀਂ ਹੈਗਾ ਕਿ ਕੱਟ ਕਰਕੇ ਰੱਖੀਆਂ ਹੋਈਆਂ, ਡੇਲੀ ਦੀ ਕਟਿੰਗ ਹੋਣੀ ਹੈ ਜੀ।
ਸੋ ਆ ਤੁਸੀਂ ਦੇਖ ਸਕਦੇ ਹੋ ਕਿ ਤੰਦੂਰ ਦੇ ਵਿੱਚ ਜਿਹੜਾ ਹੈ ਕੁਲਚਾ ਚਲਾ ਗਿਆ ਹੈ। ਸੋ ਕਾਫੀ ਵਧੀਆ ਤਰੀਕੇ ਨਾਲ ਇਹਨਾਂ ਵੱਲੋਂ ਜਿਹੜਾ ਕੁਲਚਾ ਤਿਆਰ ਕੀਤਾ ਜਾ ਰਿਹਾ ਹੈ। ਇੱਕ ਕਸਟਮਰ ਆਂਦਾ, ਇੱਕ ਕੁਲਚਾ ਖਾ ਜਾਂਦਾ ਹੈ ਕਿ ਨਹੀਂ ਖਾ ਪਾਉਂਦਾ?
ਦੇਖੋ, ਜਿਹੜਾ ਤਾਂ 1.5 ਫੁੱਟੀ ਕੁਲਚਾ ਹੈਗਾ, ਬਹੁਤ ਈਜ਼ੀਲੀ ਤਿੰਨ ਬੰਦੇ ਐਡਜਸਟ ਹੁੰਦੇ ਆ ਜੀ। ਪੰਜਾਬੀਆਂ ਦਾ ਦਿਲ ਤੇ ਵੱਡੇ ਹੈਗੇ, ਹੁਣ ਕੁਲਚੇ ਵੀ ਵੱਡੇ ਹੋਣ ਲੱਗ ਗਏ।
ਸੋ ਬਿਲਕੁਲ ਕਿਤੇ ਨਾ ਕਿਤੇ ਮਨ ਦੇ ਵਿੱਚ ਡਾਊਟ ਰਹਿੰਦਾ ਹੈ ਕਿ ਇੰਨਾ ਵੱਡਾ ਕੁਲਚਾ ਹੈ, ਕਿਤੇ ਕੱਚਾ ਤਾਂ ਨਹੀਂ ਹੈਗਾ। ਬੇਸਿਕਲੀ ਆਟੇ ਦਾ ਕੁਲਚਾ ਹੈ। ਤੁਸੀਂ ਦੇਖ ਸਕਦੇ ਹੋ ਸਟਫਿੰਗ ਪੂਰੀ ਪ੍ਰੋਪਰ ਵੇ ਨਾਲ ਪੱਕੀ ਹੋਈ ਹੈ। ਤੇ ਗੱਲ ਕਰੀਏ ਇਸ ਕੁਲਚੇ ਦੀ ਤਾਂ ਤੁਸੀਂ ਦੇਖ ਸਕਦੇ ਹੋ ਕੁਲਚਾ ਪ੍ਰੋਪਰ ਵੇ ਨਾਲ ਜਿਹੜਾ ਬਣਿਆ ਹੋਇਆ ਹੈ।
ਲੋਕੀ ਚੰਗਾ ਖਾਣਾ ਹੀ ਪਸੰਦ ਕਰਦੇ ਆ ਤੇ ਸਾਡੇ ਕੋਲ ਟੋਟਲੀ ਇੱਕ ਹੈਲਦੀ ਕਨਸੈਪਟ ਹੈਗਾ ਤੇ ਟੋਟਲੀ ਹੈਲਦੀ ਅਸੀਂ ਫਰੈਸ਼ ਸਾਰਾ ਕੁਝ ਖਵਾ ਰਹੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਤੁਸੀਂ ਕੁਲਚੇ ਤਾਂ ਬਹੁਤ ਖਾਦੇ ਹੋਣੇ ਆ, ਪਰ ਅੱਜ ਅਸੀਂ ਤੁਹਾਨੂੰ ਬੜਾ ਹੀ ਵਧੀਆ ਤੇ ਟੇਸਟੀ ਬਿਲਕੁਲ ਕੁਲਚਾ ਖਵਾਉਣ ਲੱਗੇ, ਉਹ ਵੀ 1.5 ਫੁੱਟੀ। ਤੁਸੀਂ ਬਿਲਕੁਲ ਸੁਣ ਕੇ ਹੈਰਾਨ ਹੋ ਗਏ ਹੋਗੇ ਕਿਉਂਕਿ ਤੁਸੀਂ ਡੋਸਾ ਸੁਣਿਆ ਹੋਇਆ ਕਿ ਡੋਸਾ ਦਾ ਆਕਾਰ ਜਿਹੜਾ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ ਹੈ, ਪਰ ਅੱਜ ਅਸੀਂ ਤੁਹਾਨੂੰ ਆਟੇ ਵਾਲਾ ਕੁਲਚਾ ਖਵਾਵਾਂਗੇ, ਉਹ ਵੀ ਬਿਲਕੁਲ 1.5 ਫੁੱਟੀ। ਜਿਹੜਾ ਉਹਨਾਂ ਦਾ ਕੁਲਚਾ ਹੈ ਉਹ ਬਿਲਕੁਲ ਹੈਲਦੀ ਹੈ। ਤੇ ਸਾਡੇ ਨਾਲ ਭਾਜੀ ਮੌਜੂਦ ਨੇ। ਭਾਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਜੀ, 1.5 ਫੁੱਟੀ ਕੁਲਚਾ ਬਣਾ ਰਹੇ ਹੋ, ਕੀ ਇਹਦੇ ਵਿੱਚ ਖਾਸ ਹੈ, ਕੀ ਇਹਦੇ ਵਿੱਚ ਸਪੈਸ਼ਲ ਹੈ ਤੇ 1.5 ਫੁੱਟ ਦਾ ਹੀ ਕਿੱਦਾਂ, ਕਿਸ ਤਰੀਕੇ ਨਾਲ ਸੰਭਵ ਹੈ?
ਐਕਚੁਅਲੀ ਮੈਮ, ਅਸੀਂ ਜਿਹੜਾ 1.5 ਫੁੱਟ ਦਾ ਕੁਲਚਾ ਬਣਾ ਰਹੇ ਹਾਂ, ਇਹਦਾ ਅਸੀਂ ਨਾ ਸਪੈਸ਼ਲ ਸਕੇਲ ਰੱਖਿਆ ਹੋਇਆ।
ਜੀ।
ਇਹ 1.5 ਫੁੱਟੀ ਕੁਲਚਾ ਜਿਹੜਾ ਆਪਾਂ ਪ੍ਰੋਪਰ ਤੁਹਾਨੂੰ ਜਿਹੜਾ ਬਣਾ ਕੇ ਇਹਦਾ ਡੋ ਤਿਆਰ ਕਰਕੇ ਤੇ ਬਕਾਇਦਾ ਤੁਹਾਨੂੰ ਸਕੇਲ ਦੇ ਨਾਲ ਅਸੀਂ ਜਿਹੜਾ ਨਾਪ ਕੇ ਦਿੰਦੇ ਹਾਂ ਕੁਲਚਾ।
ਜੀ, ਸੋ ਉਹ ਪਿੱਛੇ ਕੁਲਚਾ ਬਣ ਵੀ ਰਿਹਾ, ਆਪਾਂ ਦੇਖ ਲਈਏ ਕਿ ਕਿਸ ਤਰੀਕੇ ਨਾਲ ਤਿਆਰ ਕੀਤਾ ਜਾ ਰਿਹਾ ਹੈ।
ਇਹਦੀ
ਸੋ ਤੁਸੀਂ ਦੇਖਾਂਗੇ, ਅਸੀਂ ਦੇਖਾਂਗੇ ਕਿ ਕਿਸ ਤਰੀਕੇ ਨਾਲ ਕੁਲਚਾ ਜਿਹੜਾ ਤਿਆਰ ਕੀਤਾ ਜਾ ਰਿਹਾ ਹੈ। ਆ ਤੁਸੀਂ ਦੇਖ ਸਕਦੇ ਹੋ, ਪਹਿਲਾ ਕੁਲਚਾ ਜਿਹੜਾ ਤਿਆਰ ਕਰਤਾ, ਉਸ ਤੋਂ ਬਾਅਦ ਮਤਲਬ ਸਪੈਸ਼ਲੀ 1.5 ਫੁੱਟ ਦਾ ਨਾਪਿਆ ਹੈ।
ਹਾਂਜੀ, ਇਹ ਪ੍ਰੋਪਰ ਤੁਸੀਂ ਦੇਖਿਓ।
ਹਾਂ, 1 ਇੰਚ ਜ਼ਿਆਦਾ ਹੋ ਗਿਆ। ਮਤਲਬ 1 ਇੰਚ ਜ਼ਿਆਦਾ ਹੋ ਸਕਦਾ ਪਰ ਘੱਟ ਨਹੀਂ ਹੋ
ਇਹ ਵੱਧ ਦਵਾਂਗੇ ਜੀ, ਘੱਟ ਨਹੀਂ ਦਵਾਂਗੇ ਜਿਹੜਾ ਕਸਟਮਰ ਨੂੰ ਅਸੀਂ।
ਕਿਆ ਬਾਤ ਹੈ, ਮਤਲਬ ਇੱਥੇ ਆ ਕੇ ਹਰ ਜੋ ਵੀ ਕੋਈ ਆਂਦਾ ਖੁਸ਼ ਹੋ ਕੇ ਜਾਂਦਾ ਹੈ।
ਖੁਸ਼ ਹੋ ਕੇ ਜਾਊਗਾ ਜੀ।
ਕਿਆ ਬਾਤ ਹੈ। ਤੇ ਦੱਸੋਗੇ ਭਾਜੀ ਇਹਦੇ ਵਿੱਚ ਕੀ ਕੀ ਪਾਇਆ ਹੈ?
ਇਹਦੇ ਵਿੱਚ ਮੈਮ ਬੇਸਿਕਲੀ ਜਿਹੜੀ ਆ ਮਿਕਸ ਵੈਜ ਦੀ ਸਟਫਿੰਗ ਕੀਤੀ ਆ ਅਸੀਂ।
ਜੀ।
ਤੇ ਇਹ ਆਟਾ ਕੁਲਚਾ ਆਪਣਾ ਪ੍ਰਿਪੇਅਰ ਹੋ ਰਿਹਾ ਕਿਉਂਕਿ ਕਸਟਮਰ ਦੀ ਡਿਮਾਂਡ ਸੀਗੀ ਕਿ ਅਸੀਂ ਮੈਦਾ ਤਾਂ ਹਰ ਪਾਸੇ ਖਾਂਦੇ ਆ, ਪਰ ਸਾਨੂੰ ਜਿਹੜਾ 1.5 ਫੁੱਟ ਆ ਉਹ ਆਟੇ 'ਚ ਵੀ ਪੋਸੀਬਲ ਹੈਗਾ। ਤੇ ਆਪਾਂ ਇਹ ਆਟਾ ਕੁਲਚਾ ਦੇਖੋ ਪ੍ਰਿਪੇਅਰ ਹੋ ਰਿਹਾ।
ਤੇ ਇਹ ਪ੍ਰੋਪਰ ਜਿਹੜੀ ਇਹਦੇ ਵਿੱਚ ਜਿਹੜੀ ਹੈਗੀ ਹੈ ਦੇਸੀ ਘਿਓ ਦੀ ਫਿਲਿੰਗ ਕਰਕੇ ਤੇ ਪ੍ਰੋਪਰ ਜਿਹੜੀਆਂ ਵੈਜੀਸ ਹੈਗੀਆਂ ਇਹਦੇ ਉੱਤੇ ਸਪ੍ਰਿੰਕਲ ਕਰਦੇ ਆ, ਜਿਹਦੇ 'ਚ ਚੁਕੰਦਰ ਹੋ ਗਈ, ਬੀਨਸ ਹੋ ਗਏ ਜੀ, ਤੇ ਹੋਰ ਆਪਣਾ ਜਿਹੜੀ ਆ ਬੀਨਸ ਵਗੈਰਾ, ਚੁਕੰਦਰ ਵਗੈਰਾ ਹੋ ਗਈ ਤੇ ਇਹ ਸਾਰਾ ਕੁਝ ਆਪਾਂ ਕੈਰਟ ਵਗੈਰਾ ਐਡ ਕਰਦੇ ਹਾਂ।
ਮਤਲਬ ਕਹਿਣ ਦਾ ਭਾਵ ਇਹ ਹੈ ਕਿ ਸਾਰਾ ਕੁਝ ਤੁਹਾਨੂੰ ਬਿਲਕੁਲ ਹੈਲਦੀ ਮਿਲਣ ਵਾਲਾ ਹੈ।
ਸਾਰਾ ਕੁਝ ਹੈਲਦੀ ਜੀ। ਦੇਖੋ, ਕੁਲਚਾ ਵੀ ਆਟੇ ਵਿੱਚ ਹੋ ਗਿਆ ਜੀ। ਤੇ ਵਿੱਚ ਆਪਾਂ ਮਿਕਸ ਵੈਜੀਸ ਐਡ ਕਰ ਦਿੱਤੀਆਂ। ਜਿਹੜੇ ਆਪਣੇ ਚਨੇ ਆ ਵਿਦਆਊਟ ਤੜਕੇ ਵਾਲੇ, ਜਿਹੜੇ ਅੰਮ੍ਰਿਤਸਰੀ ਸਟਾਈਲ ਚਨੇ ਮਿਲਣਗੇ ਜੀ। ਨਾਲ ਤੁਹਾਨੂੰ ਆਪਾਂ ਚਟਨੀ ਦਵਾਂਗੇ ਜੀ, ਇਮਲੀ ਤੇ ਗੁੜ ਦੀ ਚਟਨੀ।
ਕੀ ਬਾਤ ਹੈ, ਉਹ ਵੀ ਸਪੈਸ਼ਲੀ ਘਰੋਂ ਤਿਆਰ ਕਰਦੇ ਹੋ?
ਨਹੀਂ ਮੈਮ, ਸਾਰਾ ਕੁਝ ਹੀ ਸਵੇਰੇ ਮਾਰਨਿੰਗ ਤੇ ਫਰੈਸ਼ ਹੁੰਦਾ ਤਿਆਰ।
ਕੀ ਬਾਤ ਹੈ, ਮਤਲਬ ਸਾਰਾ ਕੁਝ ਫਰੈਸ਼ ਮਿਲਦਾ ਹੈ।
ਸਭ ਕੁਝ ਸਵੇਰੇ ਆਪਾਂ ਕਰੀਬ ਕਰੀਬ 7:45, 7:30, 7:45 ਆ ਜਾਂਦੇ ਆ। ਸਵੇਰੇ ਆਉਂਦੇ ਸਾਰ ਸਾਰੀ ਤਿਆਰੀ ਹੁੰਦੀ ਹੈ।
ਜੀ ਬਿਲਕੁਲ। ਕਈ ਲੋਕ ਖਾਣ ਪੀਣ ਦੇ ਤਾਂ ਬਹੁਤ ਸ਼ੌਕੀਨ ਹੁੰਦੇ ਆ, ਪਰ ਕਿਤੇ ਨਾ ਕਿਤੇ ਮਨ ਦੇ ਵਿੱਚ ਬੜੇ ਸਵਾਲ ਆ ਜਾਂਦੇ ਆ, ਯਾਰ ਹੈਲਦੀ ਹੈ ਕਿ ਨਹੀਂ ਹੈਲਦੀ। ਸੋ ਆਟੇ ਵਾਲਾ ਪ੍ਰੋਪਰ ਵੈਜਿਸ ਨਾਲ ਜਿਹੜਾ ਇਹ ਕੁਲਚਾ ਤਿਆਰ ਕੀਤਾ ਜਾ ਰਿਹਾ ਹੈ।
ਆ ਦੇਖੋ ਮੈਮ, ਹੁਣ ਪ੍ਰੋਪਰ ਜਿਹੜੀ ਵੈਜੀਸ ਦੀ ਸਪ੍ਰਿੰਕਲ ਹੋ ਰਹੀ ਹੈ ਜੀ। ਔਰ ਇਹ ਪ੍ਰੋਪਰ ਕਟਿੰਗ ਰੋਜ਼ ਦੇ ਰੋਜ਼ ਕਟਿੰਗ ਹੋਣੀ ਹੈ। ਕੋਈ ਮਤਲਬ ਇਹ ਨਹੀਂ ਹੈਗਾ ਕਿ ਕੱਟ ਕਰਕੇ ਰੱਖੀਆਂ ਹੋਈਆਂ, ਡੇਲੀ ਦੀ ਕਟਿੰਗ ਹੋਣੀ ਹੈ ਜੀ।
ਕੀ ਬਾਤ ਹੈ।
ਤੇ ਉਹ ਸਾਰਾ ਫਰੈਸ਼ ਜਿਹੜਾ ਮਟੀਰੀਅਲ ਵਿੱਚ ਪੈਣਾ।
ਕੀ ਬਾਤ ਹੈ। ਤੇ ਭਾਜੀ, ਕਿੰਨਾ ਟਾਈਮ ਲੱਗਦਾ ਇਹਨੂੰ ਬਣਨ ਨੂੰ?
ਦੇਖੋ ਮੈਮ, ਬੇਸਿਕਲੀ ਇਹਨੂੰ ਤਿਆਰ ਹੋਣ ਨੂੰ 8 ਤੋਂ 10 ਮਿੰਟ ਦਾ ਸਾਨੂੰ ਜ਼ਰੂਰ ਕਸਟਮਰ ਟਾਈਮ ਦੇਵੇ, ਕਿਉਂਕਿ ਕੁਲਚਾ ਦੇਖੋ ਜਿਹੜਾ ਸਾਰਾ ਲਾਈਵ ਹੀ ਰੈਡੀ ਹੋਣਾ ਸਭ ਕੁਝ, ਇਹਦੇ ਵਿੱਚ ਕੁਝ ਵੀ ਰੈਡੀਮੇਡ ਨਹੀਂ ਹੈਗਾ।
ਅੱਛਾ ਭਾਜੀ, ਇੰਨਾ ਵੱਡਾ ਕੁਲਚਾ ਬਣਾ ਰਹੇ ਹੋ, ਕਿਤੇ ਐ ਤਾਂ ਨਹੀਂ ਹੈਗਾ ਵੀ ਕੱਚਾ ਲੋਕਾਂ ਨੂੰ ਖਵਾ ਰਹੇ ਹੋ? ਕਿਉਂਕਿ ਐਡਾ ਵੱਡਾ ਬਣ ਰਿਹਾ, ਕਿਤੇ ਨਾ ਕਿਤੇ ਮਨ ਦੇ ਵਿੱਚ ਇੱਕ ਡਾਊਟ ਵੀ ਹੁੰਦਾ ਕਿ ਕੱਚਾ ਨਾ ਹੋਵੇ, ਸਟਫਿੰਗ ਜਿਹੜੀ ਹੈ ਵਧੀਆ ਤਰੀਕੇ ਨਾਲ ਪੱਕੀ ਹੈ ਕਿ ਨਹੀਂ ਪੱਕੀ।
ਨਹੀਂ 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 ਮੈਮ, ਪੋਸੀਬਲ। ਦੇਖੋ ਮੈਮ, ਜਿਹੜਾ ਕੁਲਚਾ ਆਪਾਂ ਤੁਹਾਨੂੰ ਲਾ ਕੇ ਦੇ ਰਹੇ ਹਾਂ, ਇਹਦੀ ਇੱਕ ਇਹਨੂੰ ਕਿੰਨੀ ਹੀਟ ਚਾਹੀਦੀ ਹੈ, ਤੰਦੂਰ ਦੇ ਵਿੱਚ ਕਿੱਥੇ ਲੱਗਣਾ।
ਜੀ। ਹੂੰ ਹੂੰ
ਇਹ ਦੇਖੋ ਜੀ, ਹੁਣ ਜਿਵੇਂ ਕੁਲਚਾ ਜਾ ਰਿਹਾ ਹੈ, ਇਹ ਮੈਂ ਤੁਹਾਨੂੰ ਦਿਖਾਣਾ ਇੱਕ ਵਾਰੀ।
ਸੋ ਬਿਲਕੁਲ ਬਿਲਕੁਲ। ਸੋ ਆ ਤੁਸੀਂ ਦੇਖ ਸਕਦੇ ਹੋ ਕਿ ਤੰਦੂਰ ਦੇ ਵਿੱਚ ਜਿਹੜਾ ਹੈ ਕੁਲਚਾ ਚਲਾ ਗਿਆ ਹੈ। ਸੋ ਕਾਫੀ ਵਧੀਆ ਤਰੀਕੇ ਨਾਲ ਇਹਨਾਂ ਵੱਲੋਂ ਜਿਹੜਾ ਕੁਲਚਾ ਤਿਆਰ ਕੀਤਾ ਜਾ ਰਿਹਾ ਹੈ।
ਇਹ ਕੁਲਚਾ ਕੱਚਾ ਨਹੀਂ ਹੋਊਗਾ ਜੀ ਬਿਲਕੁਲ, ਕਿਉਂਕਿ ਇਹਨੂੰ ਸੇਕੇ ਦੇ ਹਿਸਾਬ ਨਾਲ ਐਡਜਸਟ ਕੀਤਾ ਗਿਆ ਕੁਲਚੇ ਨੂੰ।
ਅੱਛਾ।
ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ ਕਿ ਪ੍ਰੋਪਰ ਪਲੇਟਿੰਗ ਰੈਡੀ ਹੋਣ ਦੇ ਵਿੱਚ ਕੁਲਚੇ ਵਿੱਚ 8 ਤੋਂ 10 ਮਿੰਟ ਦਾ ਟਾਈਮ ਲੱਗਦਾ, ਤੇ ਵਿਦਨ 8 ਤੋਂ 10 ਮਿੰਟ ਪ੍ਰੋਪਰ ਪਲੇਟ ਰੈਡੀ ਹੋ ਜਾਊਗੀ,
ਹਾਂ ਹਾਂ, ਮਤਲਬ 8 ਤੋਂ 10 ਮਿੰਟ ਲੱਗਣੇ ਤੇ ਕੁਲਚਾ ਜਿਹੜਾ ਹੈ ਰੈਡੀ ਹੋ ਜਾਊਗਾ ਆਪਣਾ।
ਰੈਡੀ ਹੋ ਜਾਊਗਾ ਜੀ ਪ੍ਰੋਪਰ।
ਕਿਆ ਬਾਤ ਹੈ। ਅੱਛਾ ਭਾਜੀ, ਸਭ ਤੋਂ ਜ਼ਿਆਦਾ ਕਿਸ ਚੀਜ਼ ਦੀ ਡਿਮਾਂਡ ਜਿਹੜੀ ਹੈ ਕੀਤੀ ਜਾਂਦੀ ਹੈ ਲੋਕਾਂ ਵੱਲੋਂ?
ਸਾਡਾ ਮੈਮ ਜਿਹੜਾ ਇੱਕ ਸਪੈਸ਼ਲ ਜਿਹੜਾ ਕੁਲਚਾ, ਪੈਟੀ ਕੁਲਚਾ ਆਪਣਾ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈਗਾ। ਪਲੱਸ ਹੁਣ ਜਿਵੇਂ 1.5 ਫੁੱਟ ਵਾਲ 'ਚ ਹੀ ਲਾਂਚ ਕੀਤਾ ਤੇ ਕਸਟਮਰ ਆ ਕੇ ਸਾਰੇ ਡਿਮਾਂਡ ਕਰਦੇ ਆ ਕਿ ਤੁਸੀਂ ਇਹ ਨਵਾਂ ਕੁਲਚਾ 1.5 ਫੁੱਟ ਲਾਂਚ ਕੀਤਾ ਤੇ ਉਹ ਸਾਨੂੰ ਦਿਓ।
ਹੂੰ ਹੂੰ ਬਿਲਕੁਲ।
ਤੇ ਸਾਡੀ ਜਿਹੜੀ ਸਪੈਸ਼ਲਿਟੀ ਆ ਉਹ ਤੁਹਾਨੂੰ ਪਤਾ ਹੀ ਹੈ, ਮਾਡਲ ਟਾਊਨ ਤੋਂ ਚੱਲਦੀ ਆ ਰਹੀ, ਵਾਈਟ ਬਟਰ ਨਾਲ ਅਸੀਂ ਦਿੰਦੇ ਆ।
ਹੂੰ ਜੀ।
ਤੇ ਜੇ ਕੋਈ ਕਸਟਮਰ ਸਾਡੇ ਕੋਲ ਅਮੂਲ ਬਟਰ ਮੰਗਦਾ, ਉਹ ਵੀ ਅਸੀਂ ਨਾਲ ਦੇ ਸਕਦੇ ਆ।
ਹਾਂ ਜੀ।
ਤੇ ਦੇਸੀ ਘਿਓ ਅਗਰ ਮੰਗਦਾ ਤੇ ਦੇਸੀ ਘਿਓ ਵੀ ਦੇਵਾਂਗੇ।
ਮਤਲਬ ਹਰ ਜਿਹੜਾ ਕਸਟਮਰ ਆਂਦਾ ਉਹਦੀ ਰਿਕੁਆਇਰਮੈਂਟ ਦੇ ਅਨੁਸਾਰ ਸਾਰਾ ਸਮਾਨ।
ਰਿਕੁਆਇਰਮੈਂਟ ਦੇ ਅਨੁਸਾਰ ਤੁਸੀਂ ਜੋ ਮੰਗੋਗੇ ਉਸੇ ਹਿਸਾਬ ਨਾਲ ਦਵਾਂਗੇ ਜੀ, ਉਹਦੇ ਕੋਈ ਐਕਸਟਰਾ ਚਾਰਜਸ ਨਹੀਂ ਲਵਾਂਗੇ ਅਸੀਂ।
ਕਿਆ ਬਾਤ ਹੈ। ਅੱਛਾ ਭਾਜੀ, ਲੋਕ ਆਂਦੇ ਨੇ, ਬੜਾ ਉਹਨਾਂ ਨੂੰ ਭੁੱਖ ਲੱਗੀ ਹੁੰਦੀ ਹੈ ਵੀ ਹਾਂ ਅਸੀਂ ਤਾਂ ਖਾ ਜਾਂਗੇ, ਲੇਕਿਨ ਲੱਗਦਾ ਕਿ ਜਦੋਂ ਇੱਕ ਲੋਕ ਆਂਦਾ, ਇੱਕ ਬੰਦਾ ਆਂਦਾ, ਇੱਕ ਕਸਟਮਰ ਆਂਦਾ, ਇੱਕ ਕੁਲਚਾ ਖਾ ਜਾਂਦਾ ਹੈ ਕਿ ਨਹੀਂ ਖਾ ਪਾਉਂਦਾ?
ਹਾਂਜੀ ਹਾਂਜੀ ਹਾਂਜੀ। ਦੇਖੋ, ਜਿਹੜਾ ਤਾਂ 1.5 ਫੁੱਟ ਹੀ ਕੁਲਚਾ ਹੈਗਾ, ਬਹੁਤ ਈਜ਼ੀਲੀ ਤਿੰਨ ਬੰਦੇ ਐਡਜਸਟ ਹੁੰਦੇ ਆ ਜੀ।
ਹਾਂ
ਤੇ ਪ੍ਰੋਪਰ ਅਸੀਂ ਨਾਪ ਕੇ, ਇਹਦੇ ਵਿੱਚ ਇਹ ਨਹੀਂ ਹੈ ਕੁਲਚਾ ਛੋਟਾ ਰਹਿ ਗਿਆ ਜਾਂ ਸਟਫਿੰਗ ਘੱਟ ਕੀਤੀ ਆ, ਖੁੱਲੀਆਂ ਸਟਫਿੰਗ ਕਰਦੇ ਆ, ਫਰੈਸ਼ ਹੀ ਸਭ ਕੁਝ ਜਾਂਦਾ।
ਹਾਂ। ਹੂੰ ਹੂੰ ਹਾਂ।
ਤੇ
ਅੱਛਾ ਭਾਜੀ, ਜਦੋਂ ਇਹ ਕੁਲਚਾ ਤੁਸੀਂ ਲਾਂਚ ਕੀਤਾ, ਪਹਿਲੇ ਆਪ ਟੇਸਟ ਕੀਤਾ ਆਪ ਜਦੋਂ ਬਣਾਇਆ ਸੀ?
ਇਹ ਟੇਸਟ ਕੀਤਾ ਜੀ, ਦੇਖੋ ਮੇਰੇ ਕੋਲੇ ਪੂਰਾ ਨਹੀਂ ਖਾਧਾ ਗਿਆ ਜੀ, ਮੈਂ ਤੁਹਾਨੂੰ ਸਹੀ ਦੱਸਾਂ।
ਹਾਂ। ਅੱਛਾ।
ਕਹਿੰਦੇ ਪੰਜਾਬੀ ਬਹੁਤ ਖਾਣ ਪੀਣ ਵਾਲੇ ਹੁੰਦੇ ਆ ਨੇ। ਬਹੁਤ
ਦੇਖੋ, ਖਾਣ ਪੀਣ ਵਾਲੇ ਤਾਂ ਹੁੰਦੇ ਆ, ਪਰ 1.5 ਫੁੱਟਾ ਜਿਹੜਾ ਕੁਲਚਾ ਹੈਗਾ, ਬੇਸਿਕਲੀ ਦੋ ਬੰਦੇ ਐਡਜਸਟ ਕਰਦੇ। ਹਾਂ, ਕੋਈ ਅਗਰ ਕੋਈ ਜਿਮਰ ਹੈਗਾ, ਮੈਂ ਇਹ ਨਹੀਂ ਕਹਿੰਦਾ ਕਿ ਕੋਈ ਖਾ ਨਹੀਂ ਸਕਦਾ, ਕੋਈ ਚੈਲੰਜ ਨਹੀਂ ਕਰਦੇ ਇਸ ਚੀਜ਼ ਨੂੰ। ਕੋਈ ਸਾਡੇ ਕੋਲੇ ਹੁਣ ਜਿਮਰਸ ਆਉਂਦੇ ਆ, ਉਹ ਦੋ ਦੋ ਵੀ ਖਾ ਜਾਂਦੇ ਆ।
ਕੀ ਬਾਤ ਹੈ!
ਹਾਂਜੀ।
ਕੀ ਬਾਤ! ਸੋ ਆ ਤੁਸੀਂ ਦੇਖ ਸਕਦੇ ਹੋ ਕਿ 8 ਮਿੰਟ ਜਿਹੜੇ ਇਸ ਕੁਲਚੇ ਨੂੰ ਤਿਆਰ ਹੋਣ ਦੇ ਵਿੱਚ ਲੱਗਣਗੇ ਤੇ ਇਸ ਕੁਲਚੇ ਦੀ ਜੇ ਮੈਂ ਗੱਲ ਕਰਾਂ, ਇਹਦੀ ਲੰਬਾਈ ਬਿਲਕੁਲ 1.5 ਫੁੱਟ ਆ, ਜੋ ਕਿ ਤੁਹਾਡੇ ਸਾਹਮਣੇ ਬਿਲਕੁਲ ਬਣਾਈ ਹੈ, ਜਿਸ ਦੇ ਵਿੱਚ ਸਪੈਸ਼ਲੀ ਫਰੈਸ਼ ਵੈਜਿਸ ਜਿਹੜੀਆਂ ਨੇ ਯੂਜ਼ ਕੀਤੀਆਂ ਗਈਆਂ। ਅੱਛਾ, ਸਬਜ਼ੀਆਂ ਦੀ ਮੈਂ ਗੱਲ ਕਰਾਂ, ਕਿਹੜੀਆਂ ਕਿਹੜੀਆਂ ਸਬਜ਼ੀਆਂ ਜਿਹੜੀਆਂ ਨੇ ਇਹਦੇ ਵਿੱਚ ਪਾਉਂਦੇ ਹੋ?
ਇਹਦੇ 'ਚ ਜੀ ਚੁਕੰਦਰ, ਅਸੀਂ ਬੀਨਸ ਹੋ ਗਈ, ਕੈਰਟ ਹੋ ਗਈ, ਬਾਕੀ ਹੋਰ ਕਸਟਮਰ ਦੇ ਹਿਸਾਬ ਨਾਲ ਕੋਈ ਕਹਿੰਦਾ ਜੀ ਇਹਦੇ ਵਿੱਚ ਤੁਸੀਂ ਪਨੀਰਾਂ ਵੀ ਐਡ ਆਨ ਕਰ ਲਓ, ਜਾਂ ਕੋਈ ਕਸਟਮਾਈਜ਼ ਸਾਡੇ ਕੋਲ ਕਰਾ ਲੈਂਦਾ, ਤੁਸੀਂ ਪਨੀਰ ਪਿਆਜ਼ ਦੇ ਦਿਓ। ਉਹ ਕਸਟਮਰ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਵੀ ਅਸੀਂ ਕਸਟਮਾਈਜ਼ ਕਰਦੇ ਹਾਂ।
ਕੀ ਬਾਤ ਹੈ! ਕਿੰਨਾ ਕੁ ਪਿਆਰ ਮਿਲ ਰਿਹਾ ਲੋਕਾਂ ਦਾ?
ਬਹੁਤ ਪਿਆਰ ਮਿਲ ਰਿਹਾ ਜੀ ਕਸਟਮਰ ਦਾ, ਤੇ ਦਿਲ ਖੋਲ ਕੇ ਲੋਕ ਪਿਆਰ ਕਰ ਰਹੇ ਆ ਤੇ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਜੀ।
ਬਿਲਕੁਲ, ਕਹਿੰਦੇ ਪੰਜਾਬੀਆਂ ਦੇ ਦਿਲ ਤਾਂ ਵੱਡੇ ਹੁੰਦੇ ਆ, ਪਰ ਹੁਣ ਪੰਜਾਬੀਆਂ ਦੇ ਜਿਹੜੇ ਨੇ ਕੁਲਚੇ ਵੀ ਵੱਡੇ ਹੋਣ ਲੱਗ ਗਏ, 1.5 ਫੁੱਟ ਦਾ ਕੁਲਚਾ ਹੋਣ ਲੱਗ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਭਾਈ, ਦੱਸੋਗੇ ਕਿੱਦਾਂ ਸ਼ੌਂਕ ਪਿਆ, ਕਿੱਦਾਂ ਫੂਡ ਲਾਈਨ ਦੇ ਵਿੱਚ ਆਏ? ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ?
ਇਸ ਤੋਂ ਪਹਿਲਾਂ ਮੈਂ ਟੀਚ ਕਰਦਾ ਸੀਗਾ। ਗਵਰਨਮੈਂਟ ਕਾਲਜ ਫਾਰ ਗਰਲਸ ਦੇ ਵਿੱਚ ਮੈਂ ਡਿਪਾਰਟਮੈਂਟ ਆਫ ਮਿਊਜ਼ਿਕ 'ਚ 3-4 ਸਾਲ ਟੀਚ ਕੀਤਾ।
ਕਿੱਥੇ? ਅੱਛਾ, ਮਤਲਬ ਸਿੰਗਰ ਹੋ ਤੁਸੀਂ?
ਨਹੀਂ, ਸਿੰਗਰ ਨਹੀਂ ਹੈਗਾ ਮੈਂ, ਇੰਸਟਰੂਮੈਂਟ ਪਲੇਅਰ ਹਾਂ।
ਅੱਛਾ, ਇੰਸਟਰੂਮੈਂਟ ਕੀ ਬਾਤ ਹੈ!
ਮੇਰੀ ਐਮਏ ਇਨ ਇੰਸਟਰੂਮੈਂਟਲ ਹੈਗੀ ਹੈ ਜੀ। ਹਾਂਜੀ।
ਤੇ ਫਿਰ ਪਹਿਲਾਂ ਬੱਚੇ ਨੂੰ ਪੜ੍ਹਾਉਂਦੇ ਸੀਗੇ, ਹੁਣ ਖਵਾਉਂਦੇ ਹੋ, ਕਿੰਨਾ ਕੁ ਡਿਫਰੈਂਸ ਨਜ਼ਰ ਆਉਂਦਾ, ਕਿੰਨਾ ਕੁ ਸਵਾਦ ਆਉਂਦਾ ਹੈ?
ਦੇਖੋ ਜੀ, ਟੋਟਲੀ ਡਿਫਰੈਂਟ ਵਰਕ ਹੈਗਾ। ਪਰ ਜਦੋਂ ਆਪਾਂ ਪੜ੍ਹਾਉਂਦੇ ਹੁੰਦੇ ਆ ਤੇ ਆਪਾਂ ਕਿਤੇ ਨਾ ਕਿਤੇ ਸਾਨੂੰ ਸਖਤਾਈ ਵੀ ਵਰਤਣੀ ਪੈਂਦੀ ਕੁਛ ਆ, ਪਰ ਇਹਦੇ ਕੰਮ ਸਾਰਾ ਪਿਆਰ ਦਾ ਹੀ ਆ। ਇਹਦੇ ਬਣਾਉਣਾ ਵੀ ਜਿਹੜਾ ਪਿਆਰ ਨਾਲ ਆ ਤੇ ਖਵਾਉਣਾ ਵੀ ਪਿਆਰ ਨਾਲ ਹੀ ਆ।
ਅੱਛਾ, ਇੱਕ ਸਵਾਲ ਹੋਰ, ਜੇ ਮੰਨ ਕੇ ਚਲੋ ਤੁਹਾਡੇ ਕੋਈ ਸਟੂਡੈਂਟ ਹੁੰਦਾ ਨਾ ਕਿ ਜਿਹਨੂੰ ਜਿੰਨਾ ਮਰਜ਼ੀ ਸਮਝਾ ਲਓ, ਪਰ ਉਹਦੇ ਦਿਮਾਗ 'ਚ ਹੀ ਨਹੀਂ ਬਹਿੰਦਾ ਹੁੰਦਾ।
ਹਾਂਜੀ, ਹਾਂਜੀ,
ਜੇ ਉਹ ਸਟੂਡੈਂਟ ਤੁਹਾਡੇ ਕੋਲ ਆ ਜਾਏ, ਕਿੱਦਾਂ ਹੁਣ ਪਿਆਰ ਨਾਲ ਖਵਾਉਂਗੇ ਜਾਂ ਫਿਰ ਉਹੀ ਆਪਣੇ ਸਖਤੀ ਨਾਲ, ਯਾਨੀ ਕਿ ਗੁੱਸਾ ਕਰਕੇ?
ਦੇਖੋ ਜੀ, ਆਊਟਸਾਈਡ ਕਾਲਜ ਤਾਂ ਦੇਖੋ ਰਿਲੇਸ਼ਨ ਇੱਕ ਜਿਹੜਾ ਹੈਗਾ ਬੱਚਿਆਂ ਨਾਲ ਪਿਆਰ ਨਾਲ ਹੀ ਚੱਲਦਾ। ਉਹ ਵੀ ਸਾਡਾ ਸ਼ੌਂਕ ਨਹੀਂ ਹੁੰਦਾ, ਸਾਨੂੰ ਸਖਤਾਈ ਕਰਨੀ ਪੈਂਦੀ ਹੈ ਜੀ, ਤਾਂ ਕਿ ਬੱਚਿਆਂ ਦਾ ਫਿਊਚਰ ਵਾਸਤੇ ਅਸੀਂ ਕਰਦੇ ਹਾਂ। ਬਾਕੀ ਸਾਡਾ ਕੋਈ ਪਰਸਨਲ ਗਰਜਸ ਕਿਸੇ ਨਾਲ ਨਹੀਂ ਹੁੰਦੇ।
ਜੀ, ਤੇ ਦੱਸੋਗੇ ਕਿ ਹੁਣ ਵੀ ਪੜਾਉਂਦੇ ਹੋ ਕਿ ਛੱਡਤਾ ਆ?
ਨਹੀਂ ਮੈਮ, ਫਿਰ ਹੁਣ ਮੈਂ ਥੋੜਾ ਇਸ ਲਾਈਨ ਦੇ ਵਿੱਚ ਆ ਗਿਆ, ਕਿਉਂਕਿ ਸ਼ੁਰੂ ਤੋਂ ਕਰੇਜ਼ ਦੋ ਚੀਜ਼ਾਂ ਦਾ ਰਿਹਾ ਜੀ, ਜਾਂ ਤਾਂ ਖਾਣ ਪੀਣ ਦਾ ਰਿਹਾ ਤੇ ਜਾਂ ਫਿਰ ਜਿਹੜਾ ਹੈਗਾ ਆਪਣਾ ਮਿਊਜ਼ਿਕ ਦੇ ਵਿੱਚ ਮੈਨੂੰ ਕਰੇਜ਼ ਸੀਗਾ, ਟੀਚਿੰਗ ਲਾਈਨ ਦੇ ਵਿੱਚ ਆਪਾਂ ਕੀਤਾ।
ਕੀ ਬਾਤ ਹੈ!
ਹਾਂਜੀ।
ਹੁਣ ਖਵਾ ਵੀ ਰਹੇ ਹੋ ਤੇ ਨਾਲ ਦੀ ਨਾਲ ਲੋਕਾਂ ਨੂੰ ਗਾਈਡ ਵੀ ਕਰ ਰਹੇ ਹੋ।
ਗਾਈਡ ਵੀ ਕਰ ਰਹੇ।
ਕੀ ਬਾਤ ਹੈ! ਸਰ, ਕੀ ਲੱਗਦਾ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਫੂਡ ਦੀ ਮੈਂ ਗੱਲ ਕਰਾਂ, ਕਾਫੀ ਕਾਰਟ ਖੁੱਲੀਆਂ ਹੋਈਆਂ ਨੇ, ਕਾਫੀ ਲੋਕ ਨੇ ਜੋ ਕਿ ਫੂਡ ਵੇਚ ਰਹੇ ਨੇ, according to you, according to teacher, ਕਿਸ ਤਰੀਕੇ ਦਾ ਲੱਗਦਾ ਜਦੋਂ ਆਪਾਂ ਆਪਣੇ ਹੱਥੀਂ ਬਣਾ ਕੇ ਲੋਕਾਂ ਨੂੰ ਖਵਾਉਂਦੇ ਹੋ? ਕੀ ਲੱਗਦਾ ਕਿ ਜੇ ਲੋਕੀ ਵੇਚ ਰਹੇ ਨੇ, ਫੂਡ ਦਾ ਕੰਮ ਕਰ ਰਹੇ ਹੈ, ਫੂਡ ਦੀ ਸੇਵਾ ਕਰ ਰਹੇ ਨੇ, ਬਿਲਕੁਲ ਜੈਨੂਇਨ ਹੈ?
ਦੇਖੋ, ਡਿਪੈਂਡ ਕਰਦਾ ਜੀ ਕਿ ਅਸੀਂ ਕਿੰਨਾ ਕੁ ਹੈਲਦੀ ਅੱਜ ਦੀ ਡੇਟ ਦੇ ਵਿੱਚ ਖਾ ਰਹੇ ਹਾਂ, ਕਿਉਂਕਿ ਇੱਕ ਸਮਾਂ ਸੀਗਾ ਕਿ ਲੋਕੀ ਕੁਝ ਵੀ ਖਾ ਪੀ ਲੈਂਦੇ ਸੀਗੇ। ਅੱਜ ਦੀ ਡੇਟ 'ਚ ਲੋਕ ਬਹੁਤ ਸਿਆਣੇ, ਬਹੁਤ ਹੈਲਥ ਕੌਨਸ਼ੀਅਸ ਹੋ ਚੁੱਕੇ ਹੋਏ ਆ ਤੇ ਲੋਕੀ ਚੰਗਾ ਖਾਣਾ ਹੀ ਪਸੰਦ ਕਰਦੇ ਆ, ਤੇ ਸਾਡੇ ਕੋਲ ਟੋਟਲੀ ਇੱਕ ਹੈਲਦੀ ਕਨਸੈਪਟ ਹੈਗਾ ਤੇ ਟੋਟਲੀ ਹੈਲਦੀ ਅਸੀਂ ਫਰੈਸ਼ ਸਾਰਾ ਕੁਝ ਖਵਾ ਰਹੇ ਹਾਂ।
ਸੋ ਫਾਈਨਲੀ ਜਿਹੜੇ ਆਪਾਂ ਕੁਲਚੇ ਦੀ ਗੱਲ ਕਰ ਰਹੇ ਸੀ, ਆ ਤੁਸੀਂ ਦੇਖ ਸਕਦੇ ਹੋ, ਇਹ ਉਹੀ 1.5 ਫੁੱਟ ਦਾ ਕੁਲਚਾ ਹੈ ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਸੀਗੇ। ਆ ਪ੍ਰੋਪਰ ਵੇ ਨਾਲ ਜਿਹੜਾ ਬਣ ਕੇ ਤਿਆਰ ਹੋ ਚੁੱਕਿਆ ਹੈ। ਭਾਜੀ, ਗਰਮ ਗਰਮ ਫੜਿਆ, ਹੱਥ ਗਰਮ ਨਹੀਂ ਲੱਗ ਰਿਹਾ ਹੱਥਾਂ ਨੂੰ?
ਨਹੀਂ ਮੈਡਮ, ਗਰਮ ਕਿਉਂ ਲੱਗਣਾ ਜੀ, ਸਾਡਾ ਤਾਂ ਹੁਣ ਰੋਜ਼ ਦਾ ਕੰਮ ਹੀ ਹੈ।
ਬਿਲਕੁਲ ਬਿਲਕੁਲ।
ਦੇਖੋ ਜੀ, ਤੁਸੀਂ ਗੱਲ ਸਹੀ ਕੀਤੀ ਸੀ ਕਿ ਪੰਜਾਬੀਆਂ ਦਾ ਦਿਲ ਤੇ ਵੱਡੇ ਹੈਗੇ, ਹੁਣ ਕੁਲਚੇ ਵੀ ਵੱਡੇ ਹੋਣ ਲੱਗ ਗਏ ਆ।
ਕੀ ਬਾਤ ਹੈ।
ਤੇ ਬਿਲਕੁਲ ਦੇਖੋ ਜੀ, ਤੁਸੀਂ ਹੁਣ ਗੱਲ ਕਰਦੇ ਸੀਗੇ ਕਿ ਕੱਚਾ, ਇਹ ਕੱਚਾ ਬਿਲਕੁਲ ਨਹੀਂ ਹੈਗਾ ਜੀ ਕੁਲਚਾ।
ਹਾਂ, ਸੋ ਬਿਲਕੁਲ ਕਿਤੇ ਨਾ ਕਿਤੇ ਮਨ ਦੇ ਵਿੱਚ ਡਾਊਟ ਰਹਿੰਦਾ ਹੈ ਕਿ ਇੰਨਾ ਵੱਡਾ ਕੁਲਚਾ ਹੈ, ਕਿਤੇ ਕੱਚਾ ਤਾਂ ਨਹੀਂ ਹੈਗਾ। ਬੇਸਿਕਲੀ ਆਟੇ ਦਾ ਕੁਲਚਾ ਹੈ। ਤੁਸੀਂ ਦੇਖ ਸਕਦੇ ਹੋ ਸਟਫਿੰਗ ਪੂਰੀ ਪ੍ਰੋਪਰ ਵੇ ਨਾਲ ਪੱਕੀ ਹੋਈ ਹੈ। ਤੇ ਗੱਲ ਕਰੀਏ ਇਸ ਕੁਲਚੇ ਦੀ ਤਾਂ ਤੁਸੀਂ ਦੇਖ ਸਕਦੇ ਹੋ ਕੁਲਚਾ ਪ੍ਰੋਪਰ ਵੇ ਨਾਲ ਜਿਹੜਾ ਬਣਿਆ ਹੋਇਆ ਹੈ। ਸੋ ਬਹੁਤ ਜ਼ਿਆਦਾ ਟੇਸਟੀ ਲੱਗ ਰਿਹਾ। ਇਸ ਤੋਂ ਨਾਲ ਨਾਲ ਗੱਲ ਕਰੀਏ ਵੈਜਸ ਦੀ, ਸੋ ਵੈਜਸ ਜਿਹੜੀਆਂ ਨੇ, ਯਾਨੀ ਕਿ ਜਿਹੜੀ ਸਬਜ਼ੀ ਇਸ ਦੇ ਵਿੱਚ ਸਟਫਿੰਗ ਕੀਤੀ ਹੋਈ ਹੈ, ਜਿਹੜੇ ਇਹਦੇ ਵਿੱਚ ਪਈਆਂ ਹੋਈਆਂ ਨੇ, ਬਿਲਕੁਲ ਤਿਆਰ ਨੇ, ਬਿਲਕੁਲ ਪ੍ਰੋਪਰ ਵੇ ਨਾਲ ਬਣੀਆਂ ਹੋਈਆਂ ਨੇ। ਫਿਰ ਭਾਜੀ, ਇਹਨੂੰ ਜੇ ਸਰਵ ਕਰਨਾ ਹੋਵੇ, ਕੀ ਕੀ ਇਹਦੇ ਵਿੱਚ ਪਾਉਂਦੇ ਹੋ?
ਆਹ ਦੇਖੋ ਜੀ ਮੈਮ।
ਸੋ ਆ ਲਓ ਜੀ, ਆ ਤੁਹਾਡੇ ਆ ਗਏ ਚਨੇ। ਭਾਈ, ਕਿੰਨਾ ਟਾਈਮ ਲੱਗਦਾ ਹੈ ਸਾਰਾ ਕੁਝ ਤਿਆਰ ਕਰਨ ਦੇ ਵਿੱਚ?
ਮੈਮ ਦੇਖੋ ਜੀ, ਬੇਸਿਕਲੀ ਤੁਹਾਨੂੰ ਅਸੀਂ 8 ਤੋਂ 10 ਮਿੰਟ ਕਹੇ ਸੀਗੇ ਜੀ। ਤਾਂ ਕੁਲਚਾ ਉਸ ਤੋਂ ਪਹਿਲਾਂ ਹੀ ਪ੍ਰੋਪਰ ਤਿਆਰ ਹੋ ਗਿਆ ਜੀ। ਦੇਖੋ, ਕਈ ਵਾਰੀ ਕੀ ਹੁੰਦਾ ਜੀ ਮੈਮ, ਤੰਦੂਰ ਦਾ ਜਿਹੜਾ ਸੇਕਾ ਹੁੰਦਾ ਨਾ, ਉਹ ਮਾੜਾ ਮੋਟਾ ਐਡਜਸਟ ਕਰਨਾ ਪੈਂਦਾ ਹੈ, ਉਸੇ ਹਿਸਾਬ ਨਾਲ 1-2 ਮਿੰਟ, ਕਈ ਵਾਰੀ 2-3 ਮਿੰਟ ਵੱਧ ਲੱਗ ਜਾਂਦੇ ਆ।
ਜੀ ਜੀ ਜੀ
ਔਰ ਬੇਸਿਕਲੀ ਆਪਾਂ ਗੱਲ ਕਰੀਏ ਜੀ, ਪੂਰੀ ਪਲੇਟ ਜਿਹੜੀ ਤੁਹਾਡੀ ਹੈ 8 ਤੋਂ 10 ਮਿੰਟ ਦੇ ਵਿੱਚ ਪ੍ਰੋਪਰ ਰੈਡੀ ਹੋ ਜੂਗੀ।
ਆ ਲਓ ਜੀ, ਤੁਹਾਡੀ ਚਟਨੀ ਜਿਹੜੀ ਇਮਲੀ ਤੇ ਨਾਲ ਪ੍ਰੋਪਰ ਤਿਆਰ ਕੀਤੀ ਹੋਈ ਹੈ। ਤੇ ਉਸ ਤੋਂ ਬਾਅਦ ਜੇ ਮੈਂ ਕੁਲਚੇ ਦੀ ਗੱਲ ਕਰਾਂ, ਕੁਲਚਾ ਵੀ ਆ ਗਿਆ, ਪ੍ਰੋਪਰ ਜਿਹੜਾ ਵੇ ਨਾਲ ਤਿਆਰ ਕੀਤਾ ਗਿਆ ਹੈ।
ਔਰ ਇਹਦੇ ਵਿੱਚ ਮੈਮ ਹੁਣ ਤੁਹਾਨੂੰ ਨਾਲ
ਆ ਲਓ ਬਟਰ, ਇਹ ਘਰ ਦਾ ਆ?
ਮੈਮ, ਇਹ ਪ੍ਰੋਪਰ ਅਸੀਂ ਜਿਹੜਾ ਬਟਰ ਹੈ ਸਾਡਾ ਪ੍ਰੋਪਰ ਡੇਅਰੀ ਤੋਂ ਆਉਂਦਾ ਜੀ।
ਡੇਅਰੀ ਤੋਂ ਆਉਂਦਾ ਆ।
ਤੇ ਇਹ ਬਿਲਕੁਲ ਰੋਜ਼ ਹੀ ਫਰੈਸ਼ ਪ੍ਰਿਪੇਅਰ ਹੁੰਦਾ ਜੀ ਸਾਰਾ।
ਕੀ ਬਾਤ ਹੈ।
ਇਹ ਕੁਆਂਟੀਟੀ ਤੁਹਾਨੂੰ ਜਾਣੀ ਜਾਣੀ ਹੈ ਜੀ ਸਾਰੀ।
ਸੋ ਆ ਲਓ ਜੀ, ਇਹ ਪਲੇਟ ਜਿਹੜੀ ਹੈ ਤੁਹਾਡੀ ਹੋਣ ਵਾਲੀ ਹੈ, ਬੜੀ ਜ਼ਿਆਦਾ ਟੇਸਟੀ ਤਰੀਕੇ ਨਾਲ ਸਰਦਾਰ ਜੀ ਨੇ ਤਿਆਰ ਕੀਤੀ ਹੈ। ਇਸ ਦੇ ਨਾਲ ਨਾਲ ਗੱਲ ਕਰੀਏ ਸਫਾਈ ਦੀ ਤਾਂ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸਫਾਈ ਦਾ ਜਿਹੜਾ ਹੈ ਧਿਆਨ ਰੱਖਿਆ ਹੋਇਆ, ਹੈਲਦੀ ਬਹੁਤ ਜ਼ਿਆਦਾ ਹੈ। ਜੇ ਭਾਜੀ ਇਹਨੇ ਕਿਸੇ ਨੇ ਖਾਣੀ ਹੋਵੇ, ਇਹਦੀ ਲੋਕੇਸ਼ਨ ਕੀ ਹੈ ਤੇ ਇਹਦਾ ਪ੍ਰਾਈਸ ਕੀ ਹੈ?
ਇਹ ਮੈਮ ਸਾਡਾ ਜਿਹੜਾ ਆਟਾ ਕੁਲਚਾ ਹੈਗਾ ਜੀ, ਇਹ 200 ਦਾ ਹੈਗਾ। ਇਹਦੇ ਵਿੱਚ ਤੁਹਾਨੂੰ ਆਪਸ਼ਨਲ ਮਿਕਸ ਵੈਜ ਤੇ ਆਲੂ ਪਿਆਜ਼ ਦੀ ਸਟਫਿੰਗ ਮਿਲ ਜੂਗੀ। ਬਾਕੀ ਕੋਈ ਕਸਟਮਰ ਜੇ ਆਪਣੇ ਹਿਸਾਬ ਨਾਲ ਕਸਟਮਾਈਜ਼ ਕਰਾਉਂਦਾ, ਅਸੀਂ ਉਹ ਵੀ ਕਰ ਦਿਆਂਗੇ। ਤੇ ਇਹ ਖਾਣ ਲਈ ਆਉਣਾ ਪਊਗਾ ਜੀ ਤੁਹਾਨੂੰ ਰਾਜਗੁਰੂ ਨਗਰ, ਡੀ ਬਲਾਕ ਮਾਰਕੀਟ ਹੈ ਜੀ, ਨੀਅਰ ਟੂ ਸਿੰਧੀ ਬੇਕਰੀ।
ਜੀ, ਡਨ।
ਤੇ ਟਾਈਮਿੰਗਸ ਅਸੀਂ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 5 5:30 ਵਜੇ ਤੱਕ ਹੁੰਦੇ ਹਾਂ ਜੀ।
ਠੀਕ ਹੈ। ਸੋ ਆ ਲਓ ਜੀ, ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਇਹ 1.5 ਫੁੱਟੇ ਕੁਲਚਾ ਤੇ ਤੁਹਾਡੇ ਵੀ ਮਨ ਦੇ ਵਿੱਚ ਹੈ ਕਿ ਅਸੀਂ ਕੁਝ ਹੈਲਦੀ ਤੇ ਵਧੀਆ ਖਾਈਏ, ਤੇ ਜਲਦੀ ਤੋਂ ਜਲਦੀ ਆ ਕੇ ਬਾਈ ਜੀ ਦੀ ਦੱਸੀ ਹੋਈ ਲੋਕੇਸ਼ਨ ਤੇ ਜਲਦੀ ਤੋਂ ਜਲਦੀ ਆ ਕੇ ਵਿਜ਼ਿਟ ਕਰ ਲਓ। ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।